ਲੈ ਵੀ ਦੋਸਤੋ, ਆ ਪੱਠ ਦਾ ਕਿੰਨੇ ਦਾ ਸੌਦਾ ਬਾਈ ਹੋਇਆ ਬਾਈ?
ਤੂੰ ਲਿਖਾਈ ਦਾ ਪੁੱਛੀ, ਸਾਨੂੰ ਹੋਰ ਨਹੀਂ
6200 ਦੀ ਹੋ ਗਈ। ਤੇ ਲਿਖਾਈ ਦਾ ਕਿਵੇਂ ਕੀਤਾ ਬਾਈ?
ਲਿਖਾਈ ਆਪਣੋ ਆਪਣੀ ਆ।
ਬਾਈ, ਕਿਹੜਾ ਪਿੰਡ ਆਪਣਾ?
ਸੰਧਵਾਂ ਪਿੰਡ।
ਸੰਧਵਾਂ ਪਿੰਡ ਤੋਂ ਆਏ ਸੀ ਬਾਈ ਫਰੀਦਕੋਟ ਬੱਕਰਾ ਮੰਡੀ ਤੇ। ਹਰ ਸ਼ਨੀਵਾਰ ਬੱਕਰਾ ਮੰਡੀ ਲੱਗਦੀ ਆ ਸ਼ਾਹੀ ਹਵੇਲੀ ਦੇ ਬਿਲਕੁਲ ਸਾਹਮਣੇ। ਤੁਸੀਂ ਜਰੂਰ ਪਹੁੰਚਿਆ ਕਰੋ। 6200 ਦੀ ਹੋ ਗਈ ਆ ਦੋਸਤੋ, ਤੁਸੀਂ ਦੇਖ ਸਕਦੇ ਹੋ। ਲਿਖਾਈ ਆਪੋ ਆਪਣੀ ਆ। ਤੁਸੀਂ ਵੀ ਜਰੂਰ ਪਹੁੰਚਿਆ ਕਰੋ ਦੋਸਤੋ।
ਤੇ ਮਾਨ ਹੁੰਦਾ ਤੇ ਅਸੀਂ ਵੀ ਮਾਨ ਨਾਲ ਕਹਿੰਦੇ ਬਾਈ।
ਮੈਂ ਤੁਹਾਡਾ ਆਪਣਾ ਭਰਾ Kala_muktsaria01। ਜਿਵੇਂ ਕਿ ਤੁਹਾਨੂੰ ਪਤਾ ਦੋਸਤੋ, ਹਰ ਸ਼ਨੀਵਾਰ ਫਰੀਦਕੋਟ ਬੱਕਰਾ ਮੰਡੀ ਲੱਗਦੀ ਆ। ਬਾਈ, ਆਪਣਾ ਨਾਮ ਦੱਸ ਦੀ ਤੇ ਪਿੰਡ ਦੱਸ ਦੀ।
ਯਾਦਵਿੰਦਰ ਹੈ ਵੀਰੇ ਨਾਮ।
ਯਾਦਵਿੰਦਰ, ਠੀਕ ਆ ਜੀ। ਲੈ ਵੀ ਦੋਸਤੋ, ਆਹ ਦੋ ਪੱਠਾਂ ਲੈ ਕੇ ਆਇਆ ਸੀ ਬਾਈ ਤੇ ਇਹ ਪੱਠਾਂ ਦਾ ਹੋਇਆ ਸੌਦਾ, ਠੀਕ ਆ। ਤੇ ਕੋਟ ਵਾਲੇ ਨੇ ਲਈ ਆ ਹੁਣ ਪੱਠਾਂ ਦੋ। ਕਿੱਧਰ ਗਿਆ ਬਾਊ ਕੋਟ ਵਾਲਾ? ਰਾਜੂ ਨੇ ਲਈਆਂ। ਰਾਜੂ ਕਿੱਧਰ ਗਿਆ ਤੋ? ਲੈ ਵੀ, ਕਿੰਨੇ ਦੀਆਂ ਹੋਊਗੀਆਂ ਬਾਊ?
ਇਹ 11,000।
ਤੇ ਲਿਖਾਈ ਦਾ ਕਿਵੇਂ ਕੀਤਾ?
ਇਹ ਲਿਖਾਈ ਉਸੇ ਦੀ ਹੋਈ ਹੈ।
ਲਿਖਾਈ ਕਹਿੰਦੇ ਉਸੇ ਦੀ ਆ। 11,000 ਦੀਆਂ ਹੋ ਗਈਆਂ ਪੱਠਾਂ ਦੋਸਤੋ। ਤੁਸੀਂ ਜਰੂਰ ਪਹੁੰਚਿਆ ਕਰੋ ਫਰੀਦਕੋਟ ਬੱਕਰਾ ਮੰਡੀ, ਬਿਲਕੁਲ ਸ਼ਾਹੀ ਹਵੇਲੀ ਦੇ ਸਾਹਮਣੇ ਲੱਗਦੀ ਆ। ਤੁਸੀਂ ਰੌਣਕਾਂ ਦੇਖੋ ਦੋਸਤੋ, ਚੰਗਾ ਇਕੱਠ ਹੁੰਦਾ ਦੋਸਤੋ, ਚੰਗੇ ਸੌਦੇ ਹੁੰਦੇ ਨੇ, ਚੰਗੇ ਨਗ ਆਉਂਦੇ ਨੇ ਫਰੀਦਕੋਟ ਬੱਕਰਾ ਮੰਡੀ ਦੇ ਦੋਸਤੋ। ਤੁਸੀਂ ਵੀ ਜਰੂਰ ਪਹੁੰਚਿਆ ਕਰੋ ਆਪੋ ਆਪਣੇ ਜਾਨਵਰ ਲੈ ਕੇ ਆਪੋ ਆਪਣੇ। ਹਾਂ, ਪੈਸੇ ਬਸ ਬਾਊ ਗਣਾਉਂਦਾ ਦੋ ਪੱਠਾਂ ਦੇ ਜਿਹੜਾ ਹੁਣ ਸੌਦਾ ਹੋਇਆ।
ਨਹੀਂ ਨਹੀਂ, ਮਿਲਿਆ ਮਿਲਿਆ ਤੇਰੇ ਫੇਰ ਵੀ ਬੰਦੇ ਉਧਰਲੇ ਇਲਾਕੇ ਦੇ ਆ। 100 ਰੁਪਿਆ ਆਇਆ।
ਫੇਰ ਕਿਹੜਾ ਮੇਰੇ ਗੋਲੀ ਮਾਰ ਮੁਲਾਜ਼ਮ ਦੋਨੇ।
100 ਰੁਪਿਆ ਆਇਆ ਹੁਣ।
ਹਾਂ।
ਪਾਲਾ ਪਾਲਾ, ਇੰਨੇ ਕੁ ਨਾਲ ਨਹੀਂ ਸਟਾਰਟ ਹੋਣਾ ਉਹ।
ਲੈ ਵੀ।
ਤੂੰ ਇੱਧਰ ਹੋ ਜਾ ਹੁਣ।
ਤੁਸੀਂ ਹਾਂ ਇੱਧਰ ਹੋ ਕੇ ਖੜ ਜਾਓ।
ਗਿੱਚੀ ਨਹੀਂ ਵੇਖਣੀ ਤੇਰੀ ਅਸੀਂ।
ਆਹ ਰਾਜੂ ਨੂੰ ਦਿੱਤੀਆਂ ਇਹਦਾ।
ਇਹ ਮੇਰਾ ਆ, ਮੇਰਾ ਇਹ ਮੇਰਾ ਆਓ।
ਛੱਡ ਦੇ ਇਹਦਾ ਹੱਥ, ਛੱਡ ਦੇ।
ਹਾਂ, ਆਵੇ ਬਾਊ ਕੱਢੀ ਜਾਂਦਾ ਉਹਦੇ ਖਰਾ।
ਕੀ ਦਾ ਸਾਥੀ ਬਣਿਆ ਹਜੇ।
ਹਾਂ।
6000 ਹੀ ਬਣਿਆ ਹਜੇ ਤੱਕ।
ਕੱਢੀ ਜਾਂਦਾ ਬਾਬੂ।
ਵੱਡੇ ਨੋਟ ਕਿੱਥੇ ਰਾਜੂ? ਵੱਡੇ ਵੱਡੇ ਨੋਟ ਕਿੱਥੇ ਆ ਗਏ?
ਉਹ ਐਸੇ ਨੂੰ ਭਰਾ ਗੂਗਲ ਕਰਾ ਗੂਗਲ ਪੇ ਕਰਾਉਂਦਾ
ਆ। ਨਹੀਂ, ਸਹੀ ਆ, ਸਹੀ ਆ।
ਨਹੀਂ ਤੇ ਇਹ ਵਿਚਾਰਾ ਗੂਗਲ, ਉਹ ਯਾਰ ਇੰਨੇ ਕੈਸ਼ ਲੈ ਕੇ ਕੌਣ ਆ ਫੜਿਓ ਬਈ ਮਾੜਾ ਗਿਣੋ।
ਨਹੀਂ, ਔਖਾ ਹੋ ਜਾਂਦਾ ਯਾਰ। ਲੈ ਵੀ।
ਹੁਣ ਤੁਹਾਡੇ ਕੋਲੇ
ਹਾਂ।
ਪਰ ਬਾਈ, ਪਹਿਲਾਂ ਗੱਲ ਕਰ ਲੈ ਲਿਖਾਈ ਉਹਨਾਂ ਨੇ, ਫਿਰ ਆਪ ਹੀ ਦੇ ਦਿਓ ਜੇ 11 ਦੀ ਮੰਨ।
ਓ ਯਾਰ ਕੋਈ ਨਹੀਂ, ਹੁਣ 100 200 ਪਿੱਛੇ ਨਹੀਂ ਆਪਾਂ ਯਾਰ ਗੱਲ ਕਰਨੀ।
ਨਹੀਂ ਨਹੀਂ, ਫਿਰ ਹੁੰਦਾ ਤਾਂ ਹੈ ਜਿੱਥੇ 1000 1500 ਦਾ 2000 ਦਾ ਫਰਕ
ਹਾਂ। ਹਾਂਜੀ ਬਾਊ, ਲਿਖਾਈ ਚ ਕਰਦੇ ਆ।
ਕਰ ਲੋ ਯਾਰ।
ਉਹ ਕੋਈ ਨਹੀਂ ਯਾਰ, ਉਹ 200 ਨਾਲ ਕੋਈ ਫਰਕ ਨਹੀਂ ਪੈਂਦਾ ਬਾਈ। ਲੈ।
ਲਾਲ ਪੈਨ ਨਹੀਂ ਬਣਿਆ।
ਫੜਾ, ਕੋਈ ਨਹੀਂ, ਪੈਸੇ ਫੜਾ, ਕੋਈ ਨਹੀਂ ਯਾਰ, ਬਾ ਹੋਇਆ ਹੀ ਆ।
ਉਹ ਸਾਨੂੰ ਪਹਿਲਾਂ ਹੀ ਪਤਾ ਸੀ ਬਾਈ ਸਿਰੇ ਚੜਨਾ ਸੌਦਾ। ਲੈ ਵੀ ਹਾਂ,
ਛੋੜ ਦੇ ਦੇ ਉਹਨੂੰ, ਲਿਖਾਈ ਤੇਰੀ ਕਰ। ਇਹ 9000 ਰੁਪਈਆ, ਬਾਕੀ ਤੈਨੂੰ ਮੈਂ ਸਰ ਦਿਓ, ਮੈਂ ਗੂਗਲ ਪੇ ਕਰ
ਗੂਗਲ ਪੇ ਕਰ ਦਿੰਦਾ, ਕੋਈ ਗੱਲ ਨਹੀਂ।
ਕਿੰਨੇ ਦੇਣੇ? ਹਾਂ, ਕਿੰਨੇ ਦਾ ਹੋਇਆ ਸੀ ਆਪਣਾ? 11000 ਦਾ ਸੀ।
11,000 ਦਾ ਹੋਇਆ ਸੀ।
2000।
ਲੈ ਵੀ ਦੋਸਤੋ, ਤੁਸੀਂ ਜਰੂਰ ਪਹੁੰਚਿਆ ਕਰੋ ਫਰੀਦਕੋਟ ਬੱਕਰਾ ਮੰਡੀ ਤੇ। ਚੰਗੇ ਸੌਦੇ ਹੁੰਦੇ ਨੇ, ਚੰਗੇ ਨਗ ਆਉਂਦੇ ਨੇ ਦੋਸਤੋ। ਸ਼ਾਹੀ ਹਵੇਲੀ ਦੇ ਬਿਲਕੁਲ ਸਾਹਮਣੇ ਲੱਗਦੀ ਆ ਬੱਕਰਾ ਮੰਡੀ ਦੋਸਤੋ। ਚੱਕੋ।
ਨੌਵੇਂ ਨਹੀਂ ਆਇਆ ਜਮਾਨਾ।
ਲੈ ਵੀ ਹੁਣ ਛੋਟ ਕਰ ਦਿਓ।
ਖੁਸ਼ ਹੋਏ ਕਰਤੀ ਛੋਟ।
ਲੈ ਵੀ ਖੁਸ਼ ਹੋ ਕੇ ਛੋਟ ਕਰਦੀ ਬਾਈ, ਖੁਸ਼ ਆ? ਠੀਕ ਆ। ਲੈ ਬਈ ਦੋਸਤੋ, ਆਹ ਪੱਠਾਂ ਦਾ ਸੌਦਾ ਹੋਇਆ।
ਆ ਜੋੜਾ ਪੱਠਾ
ਹਾਂ, 11,000 ਚ ਤੇ ਲਿਖਾਈ ਬਾਊ ਕੰਨੀ ਪਾਤੀ ਆ। ਤੁਸੀਂ ਜਰੂਰ ਪਹੁੰਚਿਆ ਕਰੋ ਦੋਸਤੋ ਫਰੀਦਕੋਟ ਬੱਕਰਾ ਮੰਡੀ ਦੇ। ਬਾਕੀ ਤੁਸੀਂ ਦ੍ਰਿਸ਼ ਦੇਖੋ, ਬਹੁਤ ਸੋਹਣੇ ਨਗ ਆਉਂਦੇ ਨੇ ਚੰਗੇ ਦੋਸਤੋ, ਚੰਗੇ ਹੀ ਸੌਦੇ ਹੁੰਦੇ ਨੇ। ਤੁਸੀਂ ਵੀ ਜਰੂਰ ਪਹੁੰਚੋ, ਹਰ ਸ਼ਨੀਵਾਰ ਪਹੁੰਚਿਆ ਕਰੋ। ਸ਼ਾਹੀ ਹਵੇਲੀ ਦੇ ਬਿਲਕੁਲ ਸਾਹਮਣੇ ਬੱਕਰਾ ਮੰਡੀ ਲੱਗਦੀ ਹੈ। ਤੋ ਪੈਸੇ ਗਿਣਾ ਤੇ ਆ ਇਹ ਚੱਕ।
ਕਹਿਤਾ ਮੈਂ ਤੁਹਾਨੂੰ ਨਹੀਂ 11
ਮੇਰੀ ਗੱਲ ਸੁਣ ਭਰਾ ਮੇਰਾ, ਹੁਣ ਤਾਂ ਦੇ ਮੰਨ ਕੇ ਗੱਲ।
ਸੰਜੂ ਬੱਕਰੀ ਲੈਂਦਾ।
ਰੱਖ ਲੈ, ਰੱਖ ਲੈ, ਰੱਖ।
ਉਹ ਫੜ ਲਾ ਬਾਈ, ਹੁਣ ਤਾਂ ਸਹੀ ਆ ਫਿਰ।
ਵੀ ਕਹਿਤਾ 11.5 ਦੀ ਕਹਿਤਾ ਤੁਹਾਨੂੰ।
ਓ ਯਾਰ ਬਾਈ
ਬਾਊ ਜੀ, ਪਤਾ ਕੀ ਹੈ, ਮੇਰੀ ਸੁਣ ਗੱਲ, ਹੁਣ ਤੈਨੂੰ ਸਾਰੇ ਪੱਕੇ ਬੰਦਿਆਂ ਨੇ ਵੀ ਕਹਿਤਾ, ਸਾਡੀ ਦੁਸ਼ਮਣੀ ਤਾਂ ਹੈ ਨਹੀਂ ਤੇਰੇ ਨਾਲ।
ਉਹ ਬਾਈ
ਮੈਂ ਤੈਨੂੰ ਕਹਿਤਾ ਯਾਰ, ਜਾਂ 10.5 ਦੀ ਬਸ ਹਾਂ ਨਹੀਂ ਆ, 10.5।
ਮਾਲ ਮੁੱਲ ਗਾਂ ਉਹਨੇ ਵੀ 5 2 4
ਵੇਖਿਆ ਮੈਂ ਕੀ ਕਿਹਾ, ਬਸ ਬਸ ਸਹੀ ਹੈ, ਲਿਖਾਈ ਕਰਾ ਦੂਗਾ ਉਹ, ਲਿਖਾਈ ਕਰਾ ਦੂਗਾ ਸੰਜੂ। ਲੈ ਵੀ 10,000 ਦਾ ਸੌਦਾ ਹੋ ਗਿਆ, ਸੰਜੂ ਨੇ ਲਿਖਾਈ ਕਰਾਉਣੀ ਆ 10,200।
10.5 ਦਾ ਸੌਦਾ ਹੋ ਗਿਆ ਬਈ।
ਲੈ ਵੀ ਦੋਸਤੋ, ਆਹ ਬੱਕਰੀ ਹੈ, ਬੱਕਰੀ ਖਾਲੀ ਹੈ ਦੋਸਤੋ, ਤੁਸੀਂ ਦੇਖ ਸਕਦੇ ਹੋ। ਚੰਗੇ ਸੌਦੇ ਹੁੰਦੇ ਨੇ, ਚੰਗੇ ਨਗ ਆਉਂਦੇ ਨੇ ਫਰੀਦਕੋਟ ਬੱਕਰਾ ਮੰਡੀ ਤੇ।
ਸੰਜੂ, ਕਿੰਨੇ ਚ ਹੋ ਗਿਆ ਵੀ ਸੌਦਾ?
10,000।
ਲਿਖਾਈ
10,000 ਦਾ ਲਿਖਾਈ।
ਲਗਾਈ ਹਮੇਂ ਹੀ ਦੇ ਦੀ।
ਠੀਕ ਆ। ਲੈ ਦੋਸਤੋ, 10,000 ਰੁਪਏ ਸੌਦਾ ਹੋ ਗਿਆ ਤੇ ਲਿਖਾਈ ਹੈ ਜਿਹੜੀ ਸੰਜੂ ਨੇ ਖਰੀਦਦਾਰੀ ਨੇ ਕਰਾਉਣੀ ਆ।
ਠੀਕ ਹੈ, ਲੈ ਵੀ ਸੰਜੂ ਨੇ ਲਿਖਾਈ ਦੇਣੀ ਆ ਤੇ 10,000 ਦਾ ਸੌਦਾ ਹੋ ਗਿਆ। ਤੁਸੀਂ ਵੀ ਜਰੂਰ ਪਹੁੰਚਿਆ ਕਰੋ ਫਰੀਦਕੋਟ ਬੱਕਰਾ ਮੰਡੀ ਤੇ।
ਆ ਬੱਕਰੀ ਸੀਗੀ,
ਚੰਗੇ ਸੌਦੇ ਹੁੰਦੇ ਨੇ ਦੋਸਤੋ ਤੇ ਚੰਗੇ ਨਗ ਆਉਂਦੇ ਨੇ।
10,000 ਰੁਪਏ ਸੌਦਾ
ਲੈ ਵੀ ਆਹ ਬੱਕਰੀ ਦੇਖ ਲਓ।
ਤੇ ਲਿਖਾਈ ਜਿਹੜੀ ਸੰਜੂ ਨੇ ਕਰਾਉਣੀ ਤੇ ਪੈਸੇ ਬਾਈ ਨੂੰ ਦੇਤੇ ਆ।
ਛੋੜ ਨਾ ਦੇ, ਛੋੜ ਜੇ 500।
ਤੇ ਲਿਖਾਈ ਜਿਹੜੀ
ਲੈ ਵੀ ਤੁਸੀਂ ਰੌਣਕਾਂ ਦੇਖੋ ਫਰੀਦਕੋਟ ਬੱਕਰਾ ਮੰਡੀ ਦੀਆਂ ਦੋਸਤੋ।
ਆ ਗਿਆ ਬਈ, ਆ ਗਿਆ। ਤੈਨੂੰ ਕਿਹਾ ਤਾਂ ਹੈਗਾ।
ਤੇ ਜੇ ਆਪਾਂ ਗੱਲ ਕਰੀਏ ਦੋਸਤੋ ਜਾਨਵਰਾਂ ਦੀ, ਕਬੂਤਰ, ਕੁੱਕੜ, ਚੁਰਚਰੇ ਸਾਰੇ ਆਉਂਦੇ ਨੇ ਭਰਾ, ਤੇ ਤੁਸੀਂ ਵੀ ਜਰੂਰ ਲੈ ਕੇ ਪਹੁੰਚਿਆ ਕਰੋ ਬਾਈ। ਤੇ ਤੁਸੀਂ ਜੇ ਕਹਿੰਦੇ ਖਰੀਦਣੇ ਹੋਣ ਜਾਂ ਵੇਚਣੇ ਹੋਣ, ਫਰੀਦਕੋਟ ਬੱਕਰਾ ਮੰਡੀ ਤੇ ਜਰੂਰ ਲੈ ਕੇ ਆਇਆ ਕਰੋ ਦੋਸਤੋ।
ਅੱਡੇ ਦੇ ਉੱਤੇ ਹੀ ਆ ਬੱਕਰੀਆਂ ਵੀ ਆਈਆਂ ਬਾਈ ਕੇ।
ਠੀਕ ਹੈ ਜੀ।
ਬਾਬਾ ਇੱਕ ਵਾਰੀ ਦੂਰੀ ਬੋਲੀ ਮਾੜਾ ਆ।
ਇਹ ਭੈਰੋਂ ਨੇ ਬੱਕਰਾ ਲਿਆ, ਆਪਦੀ ਪੱਠ ਦਿੱਤੀ, 500 ਰੁਪਿਆ ਨਾਲ ਦਿੱਤਾ।
ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ,
ਤੇ ਜੇ ਆ ਮੁੱਕਰੇ ਤੇ 1000 ਰੁਪਿਆ ਦੂਗਾ ਤੇ ਪੱਠ ਵੀ ਨਾਲ ਹੀ ਦੂਗਾ ਉਹਨੂੰ ਤੇ ਬੱਕਰਾ ਵੀ ਜਾਊਗਾ।
ਠੀਕ। ਲੈ ਬਈ ਉਹ ਖਾਲਸੇ ਨੂੰ
ਹਾਂ, ਖਾਲਸੇ ਨੂੰ।
ਖਾਲਸੇ ਦਾ ਬੱਕਰਾ ਤੇ ਕਪਤਾਨ ਦੀ ਸੀਗੀ ਪੱਠ।
ਲੈ ਬਈ ਕਪਤਾਨ ਦੀ ਸੀਗੀ ਪੱਟ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲੈ ਵੀ ਨਾਲ 500 ਰੁਪਿਆ। ਲੈ ਵੀ ਦੋਸਤ, ਕਪਤਾਨ ਨੇ ਤੇ ਬੱਕਰੇ ਦੇ ਨਾਲ ਲਿਆ।
500 ਰੁਪਿਆ ਲਿਆ ਕਪਤਾਨ ਨੇ ਬੱਕਰੇ ਦੇ ਕੇ।
ਆ ਗਿਆ ਮੈਂ ਵੀ।
ਆ ਆਓ ਪੱਠ ਸੀ ਦੋਸਤੋ, ਤੁਸੀਂ ਦੇਖ ਸਕਦੇ ਹੋ। ਲੈ ਆਹ ਪੱਠ ਸੀ ਤੇ ਕਪਤਾਨ ਨੇ ਨਾਲ ਦੇ ਕੇ ਤੇ 500 ਰੁਪਿਆ। ਲੈ ਵੀ ਬਸ ਸਹੀ ਆ ਯਾਰ।
ਬੱਕਰਾ ਕੀ?
ਬੱਕਰਾ ਉਹ ਗਿਆਨੀ ਦਾ।
ਉਹ ਗਿਆਨੀ ਦਾ ਬੱਕਰਾ ਸੀਗਾ।
ਬਾਬਾ ਕੀ ਨਾਂ ਸੀਗਾ? ਧਰਮ ਸਿੰਘ ਕੀ ਨਾਂ ਸੀ?
ਉਹ 20 ਆ ਭਰਾਵਾ। ਤੇ ਹੁਣ ਕਿਵੇਂ ਲੈਣ ਤੇ ਆ ਗਿਆ?
ਆਹੋ,
ਹੁਣ ਕੀ ਰੌਲਾ ਆ ਗਿਆ?
ਰੱਖ ਲੈ, ਰੱਖ ਲੈ ਇੰਨੇ। ਓਏ ਇੰਨੇ ਦਾ 50 ਦਾ ਠੰਡਾ ਨਹੀਂ ਮੰਗਾਉਣਾ ਸੀ।
ਆਈ ਇਹ ਤੋਂ ਕਢਾਉਣੇ ਹੌਲੀ ਹੌਲੀ ਕਰਕੇ।
ਨਹੀਂ ਹੁਣ ਨਿਬੜਿਆ ਨਹੀਂ, ਨਿਬੜ ਗਿਆ।
ਨਿਬੜ ਗਿਆ
ਤੇ ਲਿਖਾਈ ਦਾ ਕਿਵੇਂ ਕਰਤਾ?
ਸਾਈ ਦਾ ਹੀ ਪਰਚੀਆਂ ਦੋਨੇ ਕਪਤਾਨ ਹੀ ਕਟਾਵੇ ਰੱਬ ਕਰਕੇ।
ਰੱਬ ਕਰਕੇ ਕਹਿੰਦਾ ਕਪਤਾਨ ਹੀ ਕਟਾਵੇ ਰੱਬ ਕਰਕੇ। ਵੈਸੇ ਆਪੋ ਆਪਣੀ ਲਿਖਾਈ ਆ ਦੋਸਤੋ, ਠੀਕ ਆ। ਲੈ ਵੀ ਲਿਖਾਈ ਦਾ ਕਪਤਾਨ ਕਿ ਆਪੋ ਆਪਣੀ?
ਚੱਲ ਦੇ
ਲੈ ਵੀ ਆਪੋ ਆਪਣੀ ਲਿਖਾਈ ਆ।
100 ਮੋੜਦਾ।
ਉਹ ਤਾਰਾ ਕਹਿੰਦਾ ਦੋ ਸਾਂਝੀ ਆ।
ਉਹ ਲਿਖਾਈ ਆਪੋ ਆਪਣੀ ਆ।
ਉਹ ਗਿਆਨੀ ਦੇ ਪੈਸੇ ਮੈਂ ਪਹੁੰਚ ਗਏ 500।
ਗਿਆ ਗਿਆਨੀ ਜੀ ਪਹੁੰਚ ਗਿਆ, ਬਸ ਠੀਕ ਆ,
500 ਪਹੁੰਚ ਗਿਆ ਗਿਆਨੀ ਦੇ।
ਪਹੁੰਚ ਗਿਆ, ਬਸ ਠੀਕ ਆ।
ਪਹੁੰਚ ਗਿਆ।
ਲੈ ਬਈ ਤੁਸੀਂ ਵੀ ਜਰੂਰ ਪਹੁੰਚਿਆ ਕਰੋ ਫਰੀਦਕੋਟ ਬੱਕਰਾ ਮੰਡੀ ਤੇ ਦੋਸਤੋ। ਚੰਗੇ ਸੌਦੇ ਹੁੰਦੇ ਨੇ, ਚੰਗੇ ਨਗ ਆਉਂਦੇ ਨੇ। ਬਾਕੀ ਤੁਸੀਂ ਦੇਖ ਸਕਦੇ ਹੋ ਦ੍ਰਿਸ਼ ਬੱਕਰਾ ਮੰਡੀ ਦਾ ਦੋਸਤੋ, ਇਹ ਸ਼ਾਹੀ ਹਵੇਲੀ ਦੇ ਬਿਲਕੁਲ ਸਾਹਮਣੇ ਲੱਗਦੀ ਆ।
ਤਾਂ ਰੌਲਾ ਬਹੁਤ ਪਾਉਂਦਾ।
ਹਾਂ
ਇਹ ਚੀਕ ਮਾਰਦਾ ਨਾ।
ਆ ਹੋ ਗਿਆ ਤੇਰੇ।
ਮਨਾਉਣਾ ਪੈਂਦਾ ਧੱਕੇ ਨਾਲ, ਜਮਾਂ ਧੱਕੇ ਨਾਲ ਮਨਾਉਂਦਾ ਜਾ ਕੇ, ਪਤਾ ਨਹੀਂ ਕੀ ਗੱਲ ਮਨਾਉਣਾ ਬਹੁਤ ਔਖਾ।
ਚੀਕ, ਹਾਂ ਚੀਕ ਮਾਰਦਾ। ਲੈ ਵੀ ਦੋਸਤੋ 500 ਚ ਸੌਦਾ ਹੋਇਆ। ਆ ਬੱਕਰਾ ਦੇ ਕੇ ਤੇ ਉਹ ਪੱਠ ਦੇ ਕੇ। ਤੇ ਤੁਸੀਂ ਜਰੂਰ ਪਹੁੰਚਿਆ ਕਰੋ, ਚੰਗੇ ਸੌਦੇ ਹੁੰਦੇ ਨੇ ਦੋਸਤੋ, ਚੰਗੇ ਨਗ ਆਉਂਦੇ ਨੇ। ਮੈਂ ਤੁਹਾਡਾ ਆਪਣਾ ਭਰਾ Kala_muktsaria। ਆਹ ਦੋ ਬਰਬਰੀਆਂ ਦਾ ਸੌਦਾ ਹੁੰਦਾ ਦੋਸਤੋ ਫਰੀਦਕੋਟ ਬੱਕਰਾ ਮੰਡੀ ਦੇ। ਕਰਦੇ ਆ ਬਾਈ ਨਾਲ ਗੱਲ।
ਆਹ ਲਓ ਜੀ, ਕਪਤਾਨ ਖਰੀਦਦਾ ਦੋਸਤੋ ਬੱਕਰਾ ਮੰਡੀ ਤੇ।
ਕਿਉਂ ਬਾਈ, ਕੀ ਮੁੱਲ ਕੀਤਾ ਸੀ
ਬਾਈ ਆਪਾਂ 14,000 ਕਹਿ ਤਾ 13 ਮੰਗ।
ਤੇ ਆਏ ਕਿੱਥੋਂ ਬਾਈ?
ਮੈਂ ਮੂੰਹ ਆਣਾ ਜੀ।
ਮਈਮੂ ਆਣੇ ਤੋਂ। ਕੀ ਲਾਇਆ ਕਪਤਾਨ ਜੀ?
ਮੈਂ 8 ਲੱਖ ਕੇ 9 ਕਰਤਾ।
9000।
9000 ਕਰਤਾ 8 ਲਾ ਕੇ। ਲੈ ਵੀ 8 ਲਾ ਕੇ 9 ਕਰਤਾ। ਹੁਣ ਕੀ ਕਸਰ ਹੈਗੀ?
ਹੁਣ ਤਾਰਾ ਕੱਢੂਗਾ ਬਾਕੀ।
ਉਹ ਨਹੀਂ ਯਾਰ, ਮੈਂ ਬਈ ਨਹੀਂ ਹੋਣੀ, ਨਹੀਂ
ਜਾ ਯਾਰ ਫਿਰ।
ਹੁਣ ਤਾਰਾ ਬਾਪੂ
ਨਹੀਂ ਯਾਰ, ਮੰਨਿਆ ਕਰ।
ਲੈ ਸਹੀ ਗੱਲ ਆ
ਲਾਊਗਾ ਸਿਰੇ ਦੀ।
ਕਹਿ ਤਾਂ
ਪਹਿਲੀ ਵਾਰੀ ਆਇਆ ਮੰਡੀ ਦੇ, ਦੇ ਦੇ ਤੂੰ ਫਿਰ ਐ ਨਾ ਕਰ,
ਸਿਰੇ। ਹਾਂ
ਨਹੀਂ ਯਾਰ, ਇੰਨੇ
ਯਾਰ ਬਾਈ ਇਹਨੂੰ
ਦੇ ਦੇ ਕੋਈ ਨਹੀਂ।
ਦੀ ਨਹੀਂ ਹੋਣੀ ਕਪਤਾਨ, ਤੈਨੂੰ ਪਤਾ ਕਪਤਾਨ
ਕਹਿ ਕੇ ਨਹੀਂ ਆਇਆ ਤੈਨੂੰ ਮੈਂ ਉਦੋਂ ਵੀ ਕਹਿ ਕੇ ਆਇਆ ਮੰਡੀ ਆਇਆ।
ਚੱਲ ਦੇ ਦੇ ਫਿਰ।
ਨਹੀਂ ਨਹੀਂ ਹੋਣੀ ਨਹੀਂ ਹੋਣੀ
ਉਹ ਫੜਾ ਦੇ।
ਉਦੋਂ ਵੀ ਤੈਨੂੰ ਕਹਿ ਕੇ ਆਏ ਸੀ ਮੰਡੀ, ਪੁੱਛ ਲੈ।
ਧੱਕਾ ਫਿਰ ਇੰਨੇ ਦੀ ਨਹੀਂ ਹੋਣੀ, ਮੰਨਿਆ ਕਰ।
ਮੈਂ ਕਿਹਾ ਇਹਨੂੰ ਕਹਿ ਕੇ ਆਏ ਸੀ ਸਪੈਸ਼ਲ।
ਹਾਂ ਕੀ ਆ, ਵੇਖ ਤਾਂ ਲਾ ਤੂੰ ਆਪ
ਨਹੀਂ, ਇੰਨੇ ਦੀਆਂ ਨਹੀਂ ਹੋਣੀ।
ਕਿੰਨੇ ਦਾ ਹੈਗਾ, ਕਿੰਨੇ ਤਿੰਨ
ਦੋ ਆ ਦੋ।
ਦੋ।
ਹਾਂ ਯਾਰ, 9 9.5 ਕਰਤੇ ਇਹਨਾਂ ਨੇ।
ਨਹੀਂ
ਆ ਚੱਕ ਹੁਣ, ਚੱਕ ਕਪਤਾਨ ਪੂਰੇ ਦਾ।
ਪੂਰੇ 10 ਕਰਤਾ।
10 ਦਾ ਯਾਰ ਧੱਕਾ ਕਰੀ ਜਾਂਦੇ ਯਾਰ ਤੁਸੀਂ।
ਚੱਲ ਚੱਲ ਦੇ ਦੇ ਕਪਤਾਨ,
ਉਹ ਨਹੀਂ ਨਹੀਂ ਸਹੀ ਆ ਯਾਰ, ਬੰਦਾ ਬੋਲਿਆ ਨਹੀਂ। 10,000 ਰੁਪਇਆ ਬਹੁਤ ਲੱਗ ਗਿਆ।
ਪਰਚੀ ਆਪਦੀ ਦੇ ਦੇ।
ਹਾਂ ਪਰਚੀ ਆਪੋ ਆਪਣੀ।
ਉਹ ਦੇ ਦੇ ਕੋਈ ਨਹੀਂ, ਦੇ ਦੇ।
500
ਉਹ ਨਹੀਂ ਨਹੀਂ ਬਾਈ, ਬਹੁਤ ਪੈਸੇ ਲੱਗ ਗਏ ਆ 10,000। ਫੰਡਰ ਬੱਕਰੀਆਂ ਬਾਈ ਯਾਰ।
ਚੱਲ ਠੀਕ ਹੈ ਜੀ।
10,000 ਚ ਹੋ ਗਿਆ।
10,000 ਚ ਆਹ ਦੋ ਬੱਕਰੀਆਂ ਦਾ ਹੋਇਆ ਸੌਦਾ ਦੋਸਤੋ।
ਕਪਤਾਨ ਨੇ
ਇਹ ਖਾਲੀ ਆ ਕਿ ਕਿਵੇਂ ਆ?
ਇਹ ਦੋਨੇ ਖਾਲੀ ਕਰਕੇ ਦਿੱਤੀਆਂ ਤਾਂ ਖਾਲੀ
ਦੋਨੇ ਖਾਲੀ।
ਬਸ ਦੋਨੇ ਖਾਲੀ
ਆ।
ਕਾਟੂ ਮਾਲ ਜੀ ਹੈ, ਇੱਕ ਆ ਸੀ ਦੋਸਤੋ, ਇੱਕ ਆ ਬੱਕਰੀ ਆ ਤੇ 10,000 ਰੁਪਏ ਸੌਦਾ ਹੋ ਗਿਆ।
ਕਰਕੇ ਕਾਟੂ ਮਾਲ ਚ 10,000 ਦਾ ਸੌਦਾ ਹੋ ਗਿਆ। ਆਹ ਬੱਕਰੀ ਬਰਬਰੀ ਦਾ ਇੱਕ ਆ ਇਹਦਾ, ਤੇ ਲਿਖਾਈ ਆਪੋ ਆਪਣੀ ਆ ਦੋਸਤੋ।
ਕਪਤਾਨ ਨੇ ਖਰੀਦ ਲਈ ਹੈ।
ਹਾਂ 20,000 ਦੇ ਵਿਕੂਗੀ,
ਹਾਂ
20,000 ਦੀ ਹੈ।
20 ਤੋਂ ਘੱਟ ਨਹੀਂ ਦੇਣੀ।
10,000 ਰੁਪਏ ਸੌਦਾ ਹੋ ਗਿਆ।
ਹਾਂ
ਇਹ ਪੈਸੇ ਰੱਖੂ ਕਿਤੇ, ਇੱਥੇ ਲੁੱਟ ਲਾਂਗੇ ਇਹਨੂੰ ਤਾਂ।
ਬਿੱਟੂ ਇੱਧਰ ਫੜ ਮਰਦਾ, ਇੱਧਰ ਫੜ, ਇੱਧਰ ਨੂੰ ਕਰ ਲਾ ਮੂੰਹ।
ਬਾਈ ਦਾ ਕੀ ਨਾਮ ਹੈ?
ਬਈ ਤੇਰਾ ਨਾਂ ਕੀ?
ਅਜੇ ਹਰੀ ਨੂੰ ਹਰੀ ਕੇ ਕਲਾਂ
ਮੈਂ ਮੂੰਹ
ਮੈਮੂ ਆਣਾ ਬਾਈ, ਮੈਮੂ ਆਣੇ ਤੋਂ ਆਏ ਆ ਬਾਈ।
ਮੈਂ ਵੀ ਹੁਣ
ਫਿਰ ਸਾਡੇ ਪਿੰਡ ਦੇ ਆ।
ਤੇ ਮੇਰਾ ਪਿੰਡ ਵੀ ਮਹਿਮੋਆਣਾ ਹੀ ਹੈ, ਮੇਰਾ ਪਿੰਡ ਢਾਬ ਹੈ।
ਲੈ ਵੀ ਚੱਕੋ।
ਫੇਰ ਤਾਂ ਨੇੜੇ ਹੀ ਆ। ਲੈ ਵੀ ਤਾਰਾ ਪਾਉਂਦਾ ਪਟਾਕੇ ਖਿੱਚੀ
ਹੋ ਗਿਆ ਜੀ ਸੌਦਾ?
ਉਹ ਮਗਰ ਹੀ ਖੜਾ।
ਠੀਕ ਆ ਜੀ।
ਲਿਖਾਈ ਜਿਹੜੀ ਦੋਸਤੋ ਆਪੋ ਆਪਣੀ ਆ।
ਹਾਂ, ਲਿਖਾਈ ਆਪੋ ਆਪਣੀਆਂ ਤੇ ਗੁੱਟੀ ਦਾ ਹੋ ਗਿਆ ਸੌਦਾ ਦੋ ਬੱਕਰੀਆਂ ਦਾ। ਦੋਸਤੋ, ਤੁਸੀਂ ਵੀ ਜਰੂਰ ਪਹੁੰਚਿਆ ਕਰੋ ਫਰੀਦਕੋਟ ਬੱਕਰਾ ਮੰਡੀ ਦੇ ਦੋਸਤੋ, ਹਰ ਸ਼ਨੀਵਾਰ ਬੱਕਰਾ ਮੰਡੀ ਲੱਗਦੀ ਆ।
ਆ ਬੱਕਰੇ ਕਪਤਾਨ ਖੋਲ ਬਈ ਆਪਦੀਆਂ ਬੱਕਰੀਆਂ। ਲੈ ਜਾ ਬਈ ਬੱਕਰੀਆਂ ਆਪਦੀਆਂ। ਆਪਦੇ ਏਰੀਏ 'ਚ ਬੰਨ ਲਾ ਜਾ ਕੇ ਹੁਣ ਮੁੜ ਕੇ ਖੋਲ ਕੇ ਲੈ ਗਿਆ।
ਬਾਕੀ ਤੁਸੀਂ ਮੰਡੀ ਦਾ ਦ੍ਰਿਸ਼ ਦੇਖ ਸਕਦੇ ਹੋ, ਬਿਲਕੁਲ ਸ਼ਾਹੀ ਹਵੇਲੀ ਦੇ ਸਾਹਮਣੇ ਲੱਗਦੀ ਆ ਦੋਸਤੋ।
ਪਤਾ ਨਾ ਆਪਣਾ ਭੈਣ।